ਅੱਜ ਅਸੀਂ ਚੁੱਗਾ ਖੁਰਦ ਦੇ ਵਿੱਚ ਪਹੁੰਚੇ ਹਾਂ ਤੇ ਹਰ ਇੱਕ ਮੰਡੀ ਦਾ ਸਰਵੇ ਕਰ ਰਹੇ ਹਾਂ। ਮੰਡੀਆਂ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਲੇਬਰ ਆਪਣਾ ਕੰਮ ਪੂਰਾ ਕਰਕੇ ਬੈਠੀ ਹੋਈ ਹੈ, ਪਰ ਲੇਬਰ ਦਾ ਘਰ ਜਾਣ ਦਾ ਅਜੇ ਤੱਕ ਕੋਈ ਟਾਈਮ ਮਿਥਿਆ ਨਹੀਂ ਗਿਆ, ਕਿਉਂਕਿ ਉਹਨਾਂ ਨੂੰ ਬੋਰੀਆਂ ਦੀ ਰਾਖੀ ਕਰਨੀ ਪੈ ਰਹੀ ਹੈ। ਇਸ ਸਮੇਂ ਇਸ ਸਮੇਂ ਮੈਂ ਚੁੱਗਾ ਖੁਰਦ ਦੇ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ ਲੇਬਰ ਵੀ ਮੌਜੂਦ ਹੈ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ, ਕਿਉਂਕਿ ਇੱਥੇ ਹੀ ਨਹੀਂ, ਹਰ ਇੱਕ ਮੰਡੀ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ, ਜਾਂ ਤਾਂ ਗੱਡੀਆਂ ਦੀ ਪ੍ਰੋਬਲਮ ਹੈ ਜਾਂ ਹਰ ਕਿਸੇ ਵਿਸ਼ੇ ਨੂੰ ਲੈ ਕੇ ਜਿੱਥੇ ਜਾਂ ਤਾਂ ਲੇਬਰ ਘੱਟ ਹੈ। ਪਰ ਇੱਥੋਂ ਦੀ ਆਪਾਂ ਵੀ ਪ੍ਰੋਬਲਮ ਜਾਣਾਂਗੇ, ਇੱਥੇ ਕੀ ਪ੍ਰੋਬਲਮ। ਬਾਈ, ਕੀ ਨਾਮ ਹੈ ਤੁਹਾਡਾ?
ਜਗਸੀਰ ਸਿੰਘ ਜੀ।
ਜਗਸੀਰ ਸਿੰਘ ਜੀ, ਕਿੰਨੇ ਦਿਨ ਹੋ ਗਏ ਆ ਮਾਲ ਬੋਰੀਆਂ 'ਚ ਪੈਕ ਕੀਤੇ ਨੂੰ?
ਪੰਦਰਾਂ ਦਿਨ ਹੋ ਗਏ ਜੀ।
ਪੰਦਰਾਂ ਦਿਨ ਦਾ ਪੈਕ ਕੀਤਾ ਹੋਇਆ ਮਾਲ।
ਹਾਂਜੀ, ਪੈਕ ਕੀਤਾ।
ਤੇ ਕੀ ਚੱਕਰ ਕੀ ਪੈ ਰਿਹਾ, ਚੱਕਿਆ ਕਿਉਂ ਨਹੀਂ ਜਾਂਦਾ?
ਕਿਸੇ ਚੱਕਰ ਗੱਡੀਆਂ ਹੀ ਨਹੀਂ ਆ ਰਹੀਆਂ ਜੀ।
ਕਿੰਨੇ ਦਿਨ ਹੋਏ ਤੁਹਾਨੂੰ? ਪੰਦਰਾਂ ਦਿਨ ਪੂਰੇ ਹੋ ਗਏ?
ਹਾਂ, ਪੰਦਰਾਂ ਦਿਨ ਪੂਰੇ ਹੋ ਗਏ ਜੀ।
ਤੇ ਪੁੱਛਿਆ ਨਹੀਂ ਤੁਸੀਂ, ਸਵਾਲ ਜਵਾਬ ਨਹੀਂ ਕੀਤਾ ਕਿ ਗੱਡੀਆਂ ਕਿਉਂ ਨਹੀਂ ਆ ਰਹੀਆਂ, ਕੀ ਦਿੱਕਤ ਆ, ਕਿ ਤੁਸੀਂ ਘਰ ਬਾਹਰ ਜਾਣਾ ਹੀ ਨਹੀਂ ਹੈ, ਸੋਚਿਆ ਹੋਇਆ ਕਿ ਇੱਥੇ ਹੀ ਰਹਿਣਾ?
ਅਸੀਂ ਤਾਂ ਸੋਚਦੇ ਹਾਂ ਵੀ ਜਾਈਏ ਘਰੇ, ਵੀ ਮੱਛਰ ਲੜਾਉਣ ਨੂੰ ਕਿਹਦਾ ਜੀ ਕਰਦਾ ਹੈ। ਰਾਤ ਨੂੰ ਤਾਂ ਸਾਨੂੰ ਤਾਂ ਨੀਂਦ ਨਹੀਂ ਆਉਂਦੀ ਗੀ ਤੇ ਨਿਗਾਹ ਰੱਖਣੀ ਪੈਂਦੀ ਪੂਰੀ। ਸ- ਰਾਤ ਨੂੰ ਜਾਗਦੇ ਰਹਿੰਦੇ, ਤਿੰਨ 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 ਜਣੇ, ਚਾਰ ਚਾਰ ਜਣੇ ਵਾਰੀ ਵਾਰੀ ਜਾਗਦੇ ਰਹਿੰਦੇ ਜੀ।
ਕਿੰਨੀ ਆੜਤ ਦਾ ਸਮਾਨ ਪਿਆ ਹੈ?
ਇੱਥੇ ਅ, ਚਾਰ ਜੀ, ਪੰਜ ਪੰਜ ਆੜਤਾਂ ਦਾ ਜੀ।
ਪੰਜ ਆੜਤਾਂ ਦਾ ਪਿਆ।
ਹਾਂਜੀ ਹਾਂਜੀ।
ਤੇ ਬਈ ਇਹ ਜਿਵੇਂ ਹੁਣ ਬੋਰੀਆਂ ਦੇ ਵਿੱਚ ਪੈਕ ਹੋ ਗਿਆ ਤੇ ਕਹਿ ਦਿੰਦੇ ਹੁੰਦੇ ਆੜਤ ਵਾਲਿਆਂ ਦਾ ਹੁੰਦਾ, ਜ਼ਿੰਮੇਵਾਰੀ ਉਹਨਾਂ ਦੀ ਹੁੰਦੀ ਹੈ।
ਇਹ ਤਾਂ ਲੇਬਰ ਵਾਲਿਆਂ ਹਾਂਜੀ, ਜਿੰਨਾ ਚਿਰ ਮਾਲ ਚਕੀਂਦਾ ਨਹੀਂ, ਉਹਨਾਂ ਚਿਰ ਜ਼ਿੰਮੇਵਾਰੀ ਸਾਡੀ ਹੈ ਜੀ।
ਅਜੇ ਲੇਬਰ ਦੀ ਹੋਈ ਹੈ। ਮਜ਼ਦੂਰ ਦਿਵਸ ਹੀ ਮਿਲਿਆ ਕੁਛ?
ਨਹੀਂ ਜੀ, ਕੁਛ ਨਹੀਂ ਮਿਲਿਆ ਜੀ।
ਕਈਆਂ ਜਗ੍ਹਾ ਤੇ ਤਾਂ ਮੰਤਰੀਆਂ ਨੇ ਪੈਰ ਧੋ ਧੋ ਪੀਤੇ, ਇੱਥੇ ਕੁਛ ਵੀ ਨਹੀਂ ਹੋਇਆ?
ਕੁਛ ਨਹੀਂ ਹੋਇਆ ਜੀ ਇੱਥੇ ਕੁਛ।
ਪੁੱਛਿਆ ਦੱਸਿਆ ਵੀ ਨਹੀਂ?
ਕਿਸੇ ਨੇ ਪੁੱਛਿਆ ਦੱਸਿਆ ਵੀ ਨਹੀਂ ਗਾ ਜੀ।
ਮਾਹੌਲ ਕੀ ਹੈ? ਅੱਜ ਤੁਸੀਂ ਪਰੇਸ਼ਾਨੀ ਦੇ ਵਿੱਚ ਬੈਠੇ ਹੋ, ਘੱਟੋ ਘੱਟ ਤੁਸੀਂ ਪੰਦਰਾਂ ਜਣੇ ਬੈਠੇ ਹੋ ਧੁੱਪ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਬਹਿਣਾ ਔਖਾ ਹੈ। ਕੀ ਮਾਹੌਲ ਕੀ ਹੈ ਇੱਥੇ, ਆ ਕੇ ਸਾਰ ਲੈਣੀ ਚਾਹੀਦੀ ਕਿ ਨਹੀਂ?
ਅਸੀਂ ਤਾਂ ਦਿਨੇ ਵੀ ਰਾਖੀ ਕਰਦੇ, ਰਾਤ ਨੂੰ ਵੀ ਰਾਖੀ ਕਰਦੇ ਹਾਂ।
ਹੂੰ।
ਰਾਤ ਨੂੰ ਸਾਡੇ ਗੱਟੇ ਚਕੀ ਜਾਂਦੇ ਆ।
ਕਿੰਨੇ ਚੱਕੇ ਗਏ ਹੁਣ ਤੱਕ?
ਹੁਣ ਤੱਕ ਚਾਰ ਪੰਜ ਗੱਟੇ ਸਾਡੇ ਲੈ ਗਏ, ਸਾਡੇ ਹੀ ਲੈ ਗਏ ਪਰਲੇ ਫੜ ਚੋਂ, ਤੇ ਇਹਨਾਂ ਦੇ ਵਿਚਾਰ ਚ ਕੀਤੇ ਆ ਜੀ।
ਉਹ ਫਿਰ ਕਿਹਨਾਂ ਦੇ ਪੱਲੇ ਪੈਂਦੇ ਨੇ?
ਤੇ ਉਹ ਚੌਧਰੀ ਦੇ ਪੱਲੇ ਪੈਣੇ ਜੀ।
ਤੇ ਮੇਰੇ ਖਿਆਲ ਨਾਲ ਜਿਹੜਾ ਚੌਧਰੀ ਨੂੰ ਪੰਜ ਕੁਇੰਟਲ ਜਾਂ ਦਸ ਕੁਇੰਟਲ ਮਿਲਣੀ ਆ ਘਰੇ ਲਿਜਾਣ ਨੂੰ, ਐਂ ਪੂਰੀ ਕਰ ਦੇਣੀ ਇਹਨੇ।
ਐਂ ਪੂਰੀ ਕਰ ਦੇਣੀ ਜੀ।
ਇੱਥੇ ਹੋਈ ਨਹੀਂ?
ਇੱਥੇ ਹੋਈ ਨਹੀਂ, ਲੇਬਰ ਵਾਲਿਆਂ ਦੀ ਵੀ ਹੋ ਜਾਣੀ ਪੂਰੀ। ਜਿਹੜੇ ਹੁਣ ਸਾਡੇ ਨਾਲ ਬੰਦੇ ਆ ਨਸ਼ੇ ਪੱਤੇ ਵਾਲੇ ਆ, ਉਹ ਵਿਚਾਰੇ ਆਪਦਾ ਸੀਜ਼ਨ ਸਾਰਾ ਅੱਧਾ ਖਾਧੀ ਬੈਠੇ ਆ ਜੀ।
ਅੱਛਾ ਜੀ।
ਹਾਂ, ਤੇ ਉਹਨਾਂ ਨੇ ਘਰੇ ਕੀ ਲਿਜਾਣਾ ਬੱਚਿਆਂ ਲਈ, ਤੇ ਗੱਡੀਆਂ ਆਉਂਦੀਆਂ ਨਹੀਂ ਜੀ।
ਗੱਡੀ ਆਉਂਦੀ ਨਹੀਂ।
ਹਾਂਜੀ।
ਤੇ ਕਿਵੇਂ ਜੀ?
ਡਰਾਈਵਰ ਕਹਿੰਦਾ ਪੈਸੇ ਦਿਓ। ਜਾਂ ਡਰਾਈਵਰ ਨੂੰ ਕਹੀਦਾ ਗੱਡੀ ਲੱਦੋ, ਕਹਿੰਦਾ ਪਹਿਲਾਂ ਪੈਸੇ ਦਿਓ।
ਉਹ ਪਹਿਲਾਂ ਪੈਸੇ ਮੰਗਦੇ?
ਪੈਸੇ ਮੰਗਦੇ ਆ, ਹੁਣ ਕਿੱਥੇ ਦੇ ਦਈਏ ਪੰਜ ਪੰਜ ਸੌ ਰੁਪਇਆ, ਕਿੱਥੇ ਦੇਈਏ ਜੀ?
ਇੰਨੇ ਦਿਨ ਤਾਂ ਅੱਗੇ ਹੋ ਗਏ ਮਾਲ ਭਰੇ ਨੂੰ ਜੀ, ਅੱਗੇ ਇੰਨੇ ਦਿਨ ਮਾਲ ਭਰੇ ਨੂੰ ਹੋ ਗਏ, ਉੱਧਰੋਂ ਡਰਾਈਵਰ ਆਣ ਕੇ ਖਰਚਾ ਮੰਗਦੇ ਸਾਡੇ ਤੋਂ।
ਖਰਚਾ ਮੰਗਦੇ ਆ ਵੀ ਖਰਚਾ।
ਇੱਕ ਵੋਟਾਂ ਦਾ ਮਾਹੌਲ ਵੀ ਭਖਿਆ ਹੋਇਆ ਹੈ, ਹੁਣ ਵੋਟਾਂ ਵੀ ਬਦਲਣੀਆਂ ਨੇ, ਲੋਕ ਆਪੋ ਆਪਣਾ ਡਿਸੀਜਨ ਦੇ ਰਹੇ ਨੇ। ਕੀ ਸੋਚਿਆ ਐਰਕਾ ਫਿਰ, ਕਿਉਂਕਿ ਆ ਬੜਾ ਔਖਾ ਹੋਇਆ ਪਿਆ ਇਹਦਾ?
ਔਖਾ ਹੀ, ਅਸੀਂ ਤਾਂ ਹੁਣ ਅਕਾਲੀਆਂ ਨੂੰ ਲਿਆਵਾਂਗੇ ਜੀ ਅੱਗੇ ਜਾਂ ਕਾਂਗਰਸ ਨੂੰ, ਬਸ ਇਹ ਇਹਨਾਂ ਦੇ ਵਿੱਚੋਂ ਦੋ ਹੀ ਆਉਣਾ।
ਮਤਲਬ ਉਹਨਾਂ ਸਮੇਂ ਦੇ ਵਿੱਚ ਕੋਈ ਦਿੱਕਤ ਨਹੀਂ ਸੀ, ਹਨਾ?
ਨਾ ਨਾ, ਕੋਈ ਦਿੱਕਤ ਨਹੀਂ।
ਵਧੀਆ ਗਦਾਮਾਂ ਕਣਕ ਲਾ।
ਹੂੰ ਇੱਥੇ ਯਾਰ ਪਿੰਡ ਦਾ ਕੋਈ ਸਰਪੰਚ ਮੋਹਦਵਾਰ ਆਇਆ ਨਹੀਂ?
ਪੈਂਦਾ ਰਿਹਾ ਜੀ ਮਾਲ।
ਉਹਦੇ ਕੋਲੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਬਈ ਅਸੀਂ ਮੰਡੀ 'ਚ ਬੈਠੇ ਇੰਨੇ ਦਿਨ ਹੋ ਗਏ?
ਸਰਪੰਚ ਤਾਂ ਆਪ ਆਵੇ ਹੁਣ ਲੈ ਕੇ ਆਉਂਦਾ ਆਪਦੀ ਕਣਕ।
ਹੂੰ ਉਹ ਆਦੀ ਕਣਕ ਲਿਆਉਂਦੇ ਪਏ
ਹਾਂਜੀ, ਤਦ ਕਰਕੇ ਜੀ।
ਉਹ ਤਾਂ ਆਪ ਹੁਣ ਚੇਤਾ ਆਇਆ।
ਹੁਣ, ਮਤਲਬ ਉਹ ਉੱਥੇ ਲਿਆ ਕੇ ਕਣਕ ਸੱਟਣਗੇ, ਉਹ ਵੀ ਫੇਰ ਗੱਟਿਆਂ 'ਚ ਪੈਕ ਕਰਨੀ।
ਹਾਂਜੀ ਹਾਂਜੀ, ਗੱਟਿਆਂ ਦੇ ਵਿੱਚ ਪੈਕ।
ਪੱਖਾ ਪੁੱਖਾ ਆਪ ਹੀ ਲਾਉਂਦੇ ਰਹੇ ਹੋ ਸਾਰਾ ਕੁਝ?
ਹਾਂਜੀ ਹਾਂਜੀ, ਆਪ ਹੀ ਲਾਉਂਦੇ ਰਹੇ।
ਮਤਲਬ ਕਹਿ ਲਓ ਜਿਵੇਂ ਪ੍ਰਵਾਸੀ ਆਉਂਦੇ, ਉਹ ਨਹੀਂ ਇੱਥੇ ਆਏ, ਤੁਸੀਂ ਆਪ ਕੀਤਾ ਸਾਰਾ ਕੁਝ।
ਸਾਰਾ ਕੁਛ ਆਪ ਹੀ ਕੀਤਾ ਜੀ।
ਫਿਰ ਐਰਕਾ ਅਕਾਲੀਆਂ ਦਾ ਮਾਹੌਲ ਬਣਿਆ ਹੈ ਸਾਰਿਆਂ ਦੇ ਜੀ।
ਹਾਂਜੀ ਹਾਂਜੀ, ਕਰ ਹਾਂਜੀ ਹਾਂਜੀ।
ਇੱਕ ਚੀਜ਼ ਹੋਰ ਗੱਲ ਇਹ ਵੀ ਨੋਟ ਕਰਨ ਵਾਲੀ ਹੈ ਕਿ ਹਰ ਇੱਕ ਜਗ੍ਹਾ ਤੇ ਆਪਾਂ ਨਿਯੁਕਤੀ ਪੱਤਰ ਵੰਡੇ ਜਾਂਦੇ ਦੇਖੇ ਆ ਸਟੇਜਾਂ ਦੇ ਉੱਤੇ, ਜਿਨ੍ਹਾਂ ਨੇ ਵੱਖਰੇ ਵੱਖਰੇ ਨਾਮ ਕਮਾਏ ਨੇ। ਕੋਈ ਬੱਚਾ ਪਲੱਸ ਟੂ ਚ ਫਸਟ ਆਇਆ, ਕਿਸੇ ਨੇ ਐਮਏ ਕੀਤੀ, ਕਿਸੇ ਨੇ ਬੀਏ ਕੀਤੀ ਹੈ, ਤੇ ਉਹਨਾਂ ਨੂੰ ਨਿਯੁਕਤੀ ਪੱਤਰ ਮਿਲੇ ਨੌਕਰੀਆਂ ਦੇ। ਤੇ ਆਹ ਮੇਰੇ ਨਾਲ ਦੋ ਨੌਜਵਾਨ ਨੇ, ਹੋਰ ਵੀ ਹੋਣਗੇ ਬਾਈ ਪੜ੍ਹੇ ਲਿਖੇ, ਪਲੱਸ ਟੂ ਕੀਤੀ ਹੈ ਕਿਸੇ ਦੀ, ਕਿਸੇ ਦੀ ਦਸਵੀਂ ਪਾਸ ਹੈ, ਤੇ ਕੋਈ ਅੱਗੇ ਡਿਗਰੀ ਦੀ ਸੋਚ ਕੇ ਬੈਠਾ ਤੇ ਉਹ ਵਿਚਾਰੇ ਦਿਹਾੜੀਆਂ ਕਰ ਰਹੇ। ਬਈ ਕੀ ਨਾਮ ਆ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਕਿ ਪਲੱਸ ਟੂ ਕਿਹੜੇ ਸੰਨ ਚ ਹੋਈ ਹੈ ਜੀ ਆਪਣੀ?
ਆਪਣੀ ਦੋ ਹਜ਼ਾਰ ਤੇਈ 'ਚ ਜੀ।
ਦੋ ਹਜ਼ਾਰ ਤੇਈ।
ਹਾਂਜੀ।
ਨੌਕਰੀ ਵਗੈਰਾ ਦੇਖਣੀ ਸੀ ਬਈ ਕਿਤੇ?
ਉਹ ਇੱਕ ਵਾਰੀ ਫਾਰਮ ਭਰੇ ਸੀ ਤੇ ਉਹ ਨਿਕਲੇ ਨਹੀਂ, ਉਸ ਤੋਂ ਬਾਅਦ ਕਿਤੇ ਟਰਾਈ ਨਹੀਂ ਕੀਤੀ।
ਮਤਲਬ ਦਿਲ ਕਰਦਾ ਸੀ ਨੌਕਰੀ ਨੂੰ, ਤੇ ਫਿਰ ਹੁਣ ਐ ਮਹਿਸੂਸ ਨਹੀਂ ਹੁੰਦਾ ਕਿ ਇੰਨਾ ਪੜ੍ਹ ਕੇ ਮੰਡੀ ਦੇ ਵਿੱਚ ਆਪਾਂ ਨੂੰ ਕੰਮ ਕਰਨਾ ਪੈ ਰਿਹਾ, ਜਾਂ ਘਰ ਦੇ ਹਾਲਾਤ ਕੀ ਆ ਤੁਹਾਡੇ?
ਹਾਂਜੀ ਹਾਂਜੀ। ਘਰ ਦੇ ਹਾਲਾਤ ਇੱਦਾਂ ਹੀ ਆ ਜੀ, ਫਿਰ ਹੁਣ ਕਣਕ ਲੈਣੀ ਸੀ, ਸਾਰਾ ਸਾਲ ਇਹੀ ਖਾਣੀ, ਤਾਂ ਕਰਕੇ ਸੀਜ਼ਨ ਲਾਉਣਾ ਪੈਂਦਾ ਜੀ, ਅਤੇ ਫਿਰ ਤਾਂ ਹੀ ਇੱਥੇ ਸੀਜ਼ਨ ਲਾਉਣ ਆਉਂਦੇ ਹਾਂ ਜੀ।
ਬੜੀਆਂ ਨੌਕਰੀਆਂ ਵੰਡੀਆਂ ਸਰਕਾਰ ਨੇ, ਪਿੰਡ ਪਿੰਡ ਕਹਿੰਦੇ ਸੀ ਹਰ ਇੱਕ ਘਰ 'ਚ ਸਰਕਾਰੀ ਨੌਕਰੀ ਮਿਲੀ ਨਹੀਂ?
ਨਹੀਂ, ਕੋਈ ਨਹੀਂ।
ਬਈ ਤੁਹਾਡਾ ਕੀ ਨਾਮ ਆ?
ਸਰਜੀਤ ਸਿੰਘ ਜੀ।
ਸਰਜੀਤ ਸਿੰਘ, ਉਮਰ ਕਿੰਨੀ ਆ ਵੀਰੇ ਤੇਰੀ?
ਮੇਰੇ ਵੀਰੇ ਅਠਾਰਾਂ ਸਾਲ ਜੀ।
ਪਲੱਸ ਟੂ ਪਾਸ ਹੋ?
ਹਾਂਜੀ।
ਤੇ ਮਤਲਬ ਨੌਕਰੀ ਵੇਖਣੀ ਤੁਸੀਂ ਵੀ ਕਿਤੇ?
ਨੌਕਰੀ ਬਈ ਯਾਰ ਭਰੀ ਸੀਗੇ ਫਾਰਮ, ਮੈਂ ਵੀ ਭਰੇ ਸੀਗੇ।
ਕਿੰਨੇ ਭੈਣ ਭਰਾ ਹੋ?
ਦੋ ਹੀ ਆ ਜੀ।
ਦੋ ਹੀ ਹੋ।
ਹਾਂਜੀ।
ਸੁਪਨਾ ਕੀ ਸੀ ਵੈਸੇ?
ਸੁਪਨਾ ਤਾਂ ਸੀਗਾ ਜੀ ਵੀ ਪੁਲਿਸ ਦਾ ਸੀਗਾ, ਪੁਲਿਸ ਦਾ ਹਾਂ, ਭਰਤੀ ਦੇਖਣੀ ਸੀ।
ਭਰਤੀ ਦੇਖਣੀ ਸੀ ਹੈ, ਮਿਲੀ ਨਹੀਂ ਹੈ, ਉਹ ਸੁਪਨਾ ਪੂਰਾ ਨਹੀਂ ਹੋਇਆ ਕਿ ਅਜੇ ਹੈਗਾ ਜਜ਼ਬਾ ਰੱਖਿਆ ਹੈ ਕਿ ਦੇਖਣੀ, ਪਰ ਮੇਰੇ ਖਿਆਲ ਨਾਲ ਇਸ ਇਸ ਸਮੇਂ ਦੇ ਵਿੱਚ ਤਾਂ ਨਹੀਂ, ਗਾਂਹ ਬਦਲਾਅ ਦੇ ਵਿੱਚ ਹੋ ਸਕਦੀ ਹੈ ਨਾ।
ਹਾਂਜੀ ਹਾਂਜੀ, ਰੱਖਿਆ ਜੀ। ਹੋ ਸਕਦਾ ਜੀ, ਗਾਂਹ ਹੋ ਸਕਦਾ, ਐਤਕੀ ਤਾਂ ਨਹੀਂ ਲੱਗਦਾ।
ਤੇ ਫਿਰ ਗੁਜ਼ਾਰਾ ਕਿਵੇਂ ਘਰ ਦਾ ਹੁੰਦਾ ਤੁਹਾਡੇ ਸਿਰੋਂ ਕਿ ਪ- ਪ- ਡੈਡੀ ਵੀ ਕਰਦੇ ਨੇ ਕੰਮ?
ਡੈਡੀ ਵੀ ਆ, ਡੈਡੀ ਮਜ਼ਦੂਰੀ ਕਰਦੇ ਆ।
ਉਹ ਵੀ ਕਰਦੇ ਆ।
ਹਾਂਜੀ।
ਕਿੰਨੀ ਦਿਹਾੜੀ ਮਿਲਦੀ ਵੀਰੇ?
ਦਿਹਾੜੀ ਡੈਡੀ ਨੂੰ ਡੈਡੀ ਨੂੰ ਪੰਜ ਕੁ ਸੌ ਰੁਪਇਆ ਇੰਨੀ ਕੁ ਚੱਲਦੀ ਮਿਸਤਰੀ ਦਾ।
ਹੂੰ ਹਾਂ, ਡੈਡੀ ਨੂੰ ਪੰਜ ਕੁ ਸੌ। ਮਿਸਤਰੀ ਖਰਚਾ ਵੀ ਨਿਕਲਦਾ ਫਿਰ ਉਹਦੇ ਵਿੱਚੋਂ।
ਖਰਚਾ ਨਿਕਲਦਾ, ਹਾਂਜੀ।
ਤੇ ਤੁਹਾਡੀ ਦਿਹਾੜੀ ਕਿੰਨੀ ਹੈ?
ਸਾਡੀ ਤਾਂ ਇੱਥੇ ਵੀਰੇ ਕ- ਕਣਕ ਤੇ ਆਏ ਹੋਏ ਆ ਅਸੀਂ ਤਾਂ।
ਕਣਕ ਤੇ ਆਏ ਹੋ, ਤੇ ਉਹ ਤਾਂ ਫਿਰ ਗੱਟੇ ਚੱਕੀ ਦੇ ਜਾਂਦੇ, ਉਹ ਤਾਂ ਮੇਰੇ ਖਿਆਲ ਨਾਲ ਚੌਧਰੀ ਜੀ ਵੀ ਕਹਿ ਦੇਣਗੇ ਵੀ ਚੱਕੇ ਗਏ ਮੇਰੇ ਖਾਤੇ ਪੈ
ਹਾਂਜੀ।
ਬਸ ਤਿੰਨ ਕੁ ਸੌ ਰੁਪਈਏ ਹੀ ਬਹਿੰਦਾ।
ਗਏ ਤਿੰਨ ਕੁ।
ਉਹ ਰਾਖੀ ਬਈ ਦਾ ਉਦੋਂ ਰਾਖੀ ਨਹੀਂ ਬੈਠੇ ਕਿ ਤਾਂ ਰੱਖੇ ਗਏ, ਹੁਣ ਰਾਖੀ ਬੈਠ ਜਾਈਦਾ ਇਹੀ ਆ।
ਸੋ ਬਈ ਯਾਰ ਇਹਨਾਂ ਵੀਰਾਂ ਨੂੰ ਸ਼ੇਅਰ ਕਰਨਾ ਦੱਬ ਕੇ ਹੈ ਮੇਰੇ ਭਰਾ, ਪਲੱਸ ਟੂ ਕਰਕੇ ਯਾਰ ਬੜੀ ਇੱਕ ਗੱਲ ਸੋਚਣ ਵਾਲੀ ਹੈ ਕਿ ਦਾਅਵੇ ਸੀਗੇ ਕਿ ਅਸੀਂ ਹਰ ਇੱਕ ਘਰ 'ਚ ਸਰਕਾਰੀ ਨੌਕਰੀ ਦੇਵਾਂਗੇ, ਵਾਅਦੇ ਸੀਗੇ, ਤੇ ਪਰ ਪਲੱਸ ਟੂ ਪੜ੍ਹੇ ਨੌਜਵਾਨ ਮੰਡੀਆਂ ਦੇ ਵਿੱਚ ਦਿਹਾੜੀ ਕਰ ਰਹੇ ਨੇ। ਤੇ ਯਾਰ ਬੜਾ ਦਿਲ ਨੂੰ ਦੁੱਖ ਲੱਗਦਾ ਕਿ ਮਾਂ ਪਿਓ ਬੱਚਿਆਂ ਨੂੰ ਪੜ੍ਹਾਉਂਦਾ ਹੈ, ਬੱਚੇ ਪੜ੍ਹਦੇ ਨੇ ਭਰਤੀਆਂ ਦੇਖਣ ਦੇ ਲਈ, ਕਾਮਯਾਬ ਹੋਣ ਦੇ ਲਈ, ਪਰ ਉਹਨਾਂ ਦੇ ਕਾਮਯਾਬੀ ਹੱਥ ਨਹੀਂ ਮਿਲਦੀ, ਉਹਨਾਂ ਨੂੰ ਇਸ ਤਰ੍ਹਾਂ ਦਿਹਾੜੀਆਂ ਕਰਕੇ ਗੁਜ਼ਾਰਾ ਕਰਨਾ ਪੈਂਦਾ। ਸੋ ਯਾਰ ਆਹ ਬਾਈਆਂ ਉਹਨਾਂ ਨੂੰ ਸਪੋਰਟ ਜ਼ਰੂਰ ਕਰਨੀ, ਅਸੀਂ ਹਰ ਇੱਕ ਮੰਡੀ ਦਾ ਸਰਵੇ ਕਰਾਂਗੇ।